ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਇੱਕ ਨਵੀਂ ਅਪਡੇਟ। ਕੈਨੇਡਾ ਦੇ ਵਿੱਚ ਬਹੁਤ ਦਿਨਾਂ ਤੋਂ ਇੱਕ ਪੰਜਾਬੀ ਭਰਾ ਦਾ ਯੂ ਟਰਨ ਕਰਕੇ ਇੱਕ ਐਕਸੀਡੈਂਟ ਜਿਹੜੀ ਬਹੁਤ ਚਰਚਾ ਚੱਲ ਰਹੀ ਆ, ਉਹਦੀ ਸੱਚਾਈ ਕੀ ਆ, ਉਹਦੀ ਸੱਚਾਈ ਜਾਣਨ ਵਾਸਤੇ ਸਾਡੇ ਨਾਲ ਅੱਜ ਜੁੜੇ ਨੇ ਕੈਨੇਡਾ ਤੋਂ ਉੱਘੇ ਪੱਤਰਕਾਰ SMTV Punjabi mister Kuljit Singh ji. ਉਹਨਾਂ ਤੋਂ ਪੁੱਛਦੇ ਹਾਂ ਕਿ ਕੀ ਅਪਡੇਟ ਆ, ਕੀ ਇਹਦੇ ਵਿੱਚ ਹੋ ਸਕਦਾ ਆ। ਜੋ ਸੱਚਾਈ ਆ ਉਹ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਆ। ਉਸ ਬੱਚੇ ਨੂੰ ਸਜ਼ਾ ਨਹੀਂ ਹੋਊਗੀ। ਲੋਕਾਂ ਦੀ ਅਫਵਾਹ ਆ ਕਿ ਉਹਨੂੰ 45 ਸਾਲ ਦੀ ਸਜ਼ਾ ਹੋਈ ਆ, ਇਹ ਬਿਲਕੁਲ ਝੂਠ ਵਾ, ਇਦਾਂ ਦਾ ਕੁਝ ਨਹੀਂ ਆ। ਹੋ ਸਕਦਾ ਬੱਚੇ ਨੂੰ ਬਰੀ ਵੀ ਕਰ ਸਕਦੇ ਆ। ਬਾਕੀ ਗੱਲਬਾਤ ਕਰਦੇ ਆ ਕੁਲਜੀਤ ਸਿੰਘ ਜੀ ਦੇ ਨਾਲ।
ਵੀਰ ਜੀ, ਅੱਜ ਕੱਲ ਬਹੁਤ ਇੱਕ ਆਪਣੇ ਪੰਜਾਬੀ ਭਰਾ ਦਾ ਨਾ ਮੁੱਦਾ ਭੜਕਿਆ ਪਿਆ, ਜਿਹੜਾ ਹਰਵਿੰਦਰ ਸਿੰਘ ਆ। ਗਲਤੀ ਹੋਈ ਆ, ਜਾਣਬੁੱਝ ਕੇ ਹੋਈ ਆ ਜਾਂ ਅਣਜਾਣ ਚ ਹੋਈ ਆ, ਇਹ ਤਾਂ ਪਰਮਾਤਮਾ ਜਾਣਦਾ। ਠੀਕ ਹੈ ਜੀ। ਕੀ ਅੱਜ ਕੱਲ ਬੜੀ ਅਫਵਾਹ ਚੱਲ ਰਹੀ ਹੈ ਕਿ ਉਸ ਨੂੰ 45 ਸਾਲ ਦੀ ਸਜ਼ਾ, ਕੋਈ 50 ਸਾਲ ਦੀ ਸਜ਼ਾ। ਕੀ ਸੱਚ ਕੀ ਆ, ਕਿਵੇਂ ਉਹ ਬੱਚਾ ਬਚ ਸਕਦਾ ਆ ਜਾਂ ਕਿਵੇਂ ਉਹ ਪਟੀਸ਼ਨ ਪੈ ਸਕਦੀ ਆ? ਜਿਹੜੇ ਲੋਕ ਅੱਜ ਕੱਲ ਐਪਾਂ ਰਾਹੀਂ ਪਟੀਸ਼ਨ ਪਾ ਰਹੇ ਆ, ਵਾਕਈ ਉਸ ਚੀਜ਼ ਨਾਲ ਉਹ ਬੱਚਾ ਬਚੂਗਾ ਜੀ?
ਬ੍ਰਦਰ, ਗੱਲ ਇਹ ਹੈ ਵੀ ਪਹਿਲਾਂ ਤਾਂ ਜੋ ਵੀ ਹੋਇਆ, ਜਿਹੜੇ ਤਿੰਨ ਬੰਦੇ ਮਰੇ ਆ, ਉਹ ਵੀ ਬਹੁਤ ਮਾੜਾ ਹੋਇਆ, ਤੇ ਜਿਹੜਾ ਵੀਰ ਨਾਲ ਇਹ ਕਹਿ ਰਹੇ ਨੇ ਕਿ 45 ਸਾਲ ਦੀ ਸਜ਼ਾ ਨਹੀਂ ਹੋ ਸਕਦੀ, ਹਾਲੇ ਕੇਸ ਚੱਲਣਾ ਹੈ, ਕੇਸ ਚੱਲਿਆ ਨਹੀਂ।
ਬਿਲਕੁਲ ਜੀ।
ਜੀ।
ਹਾਲੇ ਤੁਹਾਨੂੰ ਕੋਰਟ 'ਚ ਪੇਸ਼ ਕੀਤਾ ਗਿਆ ਤੇ ਉਹਦੇ ਹਾਲੇ ਮੇਰੇ ਖਿਆਲ 'ਚ ਜੇਲ੍ਹ 'ਚ ਉੱਥੋਂ ਦੀ।
ਜੀ।
ਤੇ ਜਿਹੜਾ ਨਾਲ ਦਾ ਉਹਦਾ ਮੁੰਡਾ ਡਰਾਈਵਰ ਸੀਗਾ, ਸਹਾਇਕ ਡਰਾਈਵਰ ਹੁੰਦਾ ਜਿਹੜਾ, ਤੇ ਉਹ ਵੀ ਸ਼ਾਇਦ ਹੁਣ ਪੁਲਿਸ ਕੋਲੇ ਇੱਕ ਵਾਰੀ, ਹਾਂਜੀ ਹਾਂ, ਇੰਡੀਆ 'ਚ ਆਪਾਂ ਕੰਡਕਟਰ ਕਹਿ ਦਿੰਦੇ ਹਾਂ, ਉਹ ਵੀ ਮੁੰਡਾ ਹਾਲੇ ਪੁਲਿਸ ਕੋਲ ਹੀ ਹੈ।
ਹਾਂਜੀ, ਕੰਡਕਟਰ, ਜਿਹਨੂੰ ਕੰਡਕਟਰ ਕਹਿ ਦਿੰਦੇ ਆਪਾਂ ਜੀ।
ਤੇ ਕੁਝ ਗੱਲਾਂ ਹੋਰ ਵਿੱਚੋਂ ਅਫਵਾਹਾਂ ਉੱਡ ਰਹੀਆਂ ਨੇ, ਕਿਉਂਕਿ ਹਾਲੇ ਸਿੱਧੀ ਗੱਲਬਾਤ ਤਾਂ ਕਿਸੇ ਉਹਨਾਂ ਪਰਿਵਾਰ ਨਾਲ ਹੋ ਨਹੀਂ ਗਈ ਹੈ ਨਾ, ਨਾ ਹੀ ਉਹ ਮੁੰਡਿਆਂ ਨਾਲ ਹੋ ਰਹੀ, ਨਾਲ ਦੇ ਨਾਲ ਵੀ ਨਾਲ ਹੋ ਰਹੀ ਜਿਹੜਾ ਡਰਾਈਵਰ ਨਾਲ ਆ।
ਜੀ। ਜੀ।
ਤੇ ਇਹ ਹਾਲੇ ਸੁਣੀਆਂ ਸੁਣਾਈਆਂ ਬਹੁਤੀਆਂ ਗੱਲਾਂ ਚੱਲ ਰਹੀਆਂ ਨੇ ਜਾਂ ਸੋਸ਼ਲ ਮੀਡੀਆ ਤੇ ਚੱਲ ਰਹੀਆਂ। ਤੁਹਾਨੂੰ ਪਤਾ ਸੋਸ਼ਲ ਮੀਡੀਆ ਵਿੱਚ ਫਿਰ ਬਾਤ ਦਾ ਬਤੰਗੜ ਬਣ ਜਾਂਦਾ ਜਦੋਂ ਵੀ ਕੋਈ ਗੱਲ ਬਣਦੀ ਹੈ।
ਬਿਲਕੁਲ।
ਪਟੀਸ਼ਨ ਜ਼ਰੂਰ ਇੱਕ ਕੱਲ੍ਹ ਦੀ ਚੱਲ ਰਹੀ ਸੀ, 1 ਮਿਲੀਅਨ ਤੱਕ ਲੋਕਾਂ ਨੇ ਸਾਈਨ ਕਰਤੇ, ਪਰ ਉਹ ਪਟੀਸ਼ਨ ਕਹਿੰਦੇ ਵੀ ਪੂਰੀ ਵਧੀਆ ਢੰਗ ਨਾਲ ਨਹੀਂ ਪਾਈ ਗਈ। ਉਹ ਇੱਕ ਐਵੇਂ ਕਿਸੇ ਨੇ ਚੱਕ ਕੇ ਪਾ ਦਿੱਤੀ ਤੇ ਪਰ ਪ੍ਰੋਪਰ ਢੰਗ ਨਾਲ ਨਹੀਂ ਪਾਈ ਗਈ। ਉਹਦੇ ਵਿੱਚ ਲਿਖਿਆ ਕਿ 45 ਸਾਲ ਦੀ ਸਜ਼ਾ ਹੋ ਗਈ ਹੈ, ਪਰ ਸਜ਼ਾ ਹੋਈ ਨਹੀਂ ਹਲੇ ਸਜ਼ਾ, ਹਾਲੇ ਟਰਾਇਲ ਚੱਲਣਾ।
ਅੱਛਾ ਜੀ। ਭਾਜੀ, ਕੀ ਰੂਲ ਕੀ ਹੁੰਦਾ ਸਜ਼ਾ ਦਾ?
ਤੇ ਉਹਦੇ ਵਿੱਚ ਜਦੋਂ ਅੱਗੇ ਫਿਰ
ਜਿੱਦਾਂ ਮੰਨ ਲਓ ਕੋਈ ਐਕਸੀਡੈਂਟ ਹੁੰਦਾ ਆ, ਇਹ ਕਿਹੜੀ ਸਿਟੀ ਦੇ ਵਿੱਚ ਹੋਇਆ, ਇਹਦਾ ਕੀ ਰੂਲ ਕੀ ਹੁੰਦਾ ਆ? ਤੁਸੀਂ ਤਾਂ ਇੱਥੇ ਕੈਨੇਡਾ ਦੇ ਵਾਸੀ ਹੋ ਤੁਹਾਨੂੰ।
ਇਹ ਭਾਜੀ ਇਹ Florida, ਅਮਰੀਕਾ ਵਿੱਚ ਇੱਕ ਸਟੇਟ ਹੈ, ਉੱਥੇ ਹੀ ਹੋਇਆ ਇਹ ਸਾਰਾ ਕੁਛ।
ਜੀ।
ਤੇ ਇਹ ਕੀ ਹੋਇਆ ਵੀ ਜਿਵੇਂ ਯੂ ਟਰਨ ਦੀ ਇੱਥੇ ਨਾ ਮਨਾਹੀ ਹੈ ਵੀ ਯੂ ਟਰਨ ਕੁਛ ਥਾਵਾਂ ਤੇ ਲਿਖਿਆ ਹੁੰਦਾ ਵੀ ਤੁਸੀਂ ਇੱਥੇ ਯੂ ਟਰਨ ਮਾਰ ਸਕਦੇ ਹੋ, ਤੇ ਕੋਈ ਥਾਵਾਂ ਤੇ ਹੁੰਦਾ ਵੀ ਸਾਈਨ ਬੋਰਡ ਲਾਏ ਹੁੰਦੇ ਉਹਨਾਂ ਨੇ। ਹਾਂ, ਜਿੱਥੇ ਨਾ ਲੱਗੇ ਹੋਣ ਉੱਥੋਂ ਕੋਈ ਯੂ ਟਰਨ ਮਾਰੇ ਤਾਂ ਫਿਰ ਉਹਦੀ ਕੋਈ ਗਲਤੀ ਨਹੀਂ ਗਿਣੀ ਜਾਂਦੀ ਹੈ ਨਾ।
ਜੀ।
ਤੇ ਇਹਨੇ ਮੁੰਡੇ ਨੇ ਯੂ ਟਰਨ ਲਿਆ, ਉਹ ਇਹਨੇ ਆਪਦਾ ਟਾਈਮ ਬਚਾਉਣ ਵਾਸਤੇ ਲਿਆ ਜਾਂ ਇਹਨੂੰ ਕੋਈ ਜਲਦੀ ਸੀ ਜਾਂ ਇਹਨੂੰ ਕੋਈ ਪ੍ਰੋਬਲਮ ਹੋ ਗਈ ਸੀ ਤਾਂ ਕਰਕੇ ਵਾਪਸੀ ਮੁੜਨ ਲੱਗਿਆ ਹੋਣਾ, ਪਤਾ ਨਹੀਂ। ਹੁਣ ਇਹ ਤਾਂ ਉਹ ਮੁੰਡਾ ਦੱਸ ਸਕਦਾ ਜਾਂ ਨਾਲ ਦਾ ਦੱਸ ਸਕਦਾ ਨਾ, ਹਰਜਿੰਦਰ ਸਿੰਘ।
ਜੀ।
ਤੇ ਇਹਨਾਂ ਨੇ ਯੂ ਟਰਨ ਮਾਰਿਆ, ਉਹ ਇਹਦੀ ਗਲਤੀ ਹੈਗੀ ਆ। ਉਹ ਤਾਂ ਦੇਖੋ ਜਦੋਂ ਇੱਥੇ ਸਿਖਾਉਂਦੇ ਨੇ, ਟਰੱਕ ਵੀ ਸਿਖਾਉਂਦੇ ਆ, ਜਦੋਂ ਆਪਾਂ ਥਿਊਰੀ ਦਾ ਪੇਪਰ ਦਿੰਦੇ ਆ ਰਿਟਨ ਦਾ ਨਾ, ਸਾਰਾ ਕੁਛ ਵਿੱਚ ਇਹ ਆਉਂਦੀਆਂ ਚੀਜ਼ਾਂ ਵੀ ਤੁਸੀਂ ਕੀ ਕੀ ਕਰਨਾ, ਸਾਈਨ ਬੋਰਡ ਸਾਰਾ ਕੁਛ ਹੁੰਦਾ ਵਿੱਚ।
ਹਾਂਜੀ ਹਾਂਜੀ ਜੀ।
ਪਰ ਇਹ ਮੁੰਡੇ ਨੇ ਯੂ ਟਰਨ ਮਾਰਿਆ, ਕਿਉਂ ਮਾਰਿਆ ਇਹ ਨਹੀਂ ਸਮਝ ਲੱਗੀ ਇਹ ਗੱਲ ਵੀ ਉੱਥੋਂ ਵੀ ਕਿਉਂ ਇਹਨੂੰ ਮੁੜਨ ਦੀ ਪੈ ਗਈ। ਫਿਰ ਜਦੋਂ ਇਹ ਮੁੜ ਰਿਹਾ ਤੇ ਮਗਰੋਂ ਗੱਡੀਆਂ ਆਈਆਂ ਨੇ, ਦੋ ਗੱਡੀਆਂ, ਦੋ ਦੋ, ਇੱਕ ਵਿੱਚ ਦੋ ਸੀਗੇ, ਇੱਕ ਵਿੱਚ ਇੱਕ ਸੀਗਾ।
ਅੱਛਾ ਜੀ।
ਹੁਣ ਰੱਬ ਜਾਣੇ ਵੀ ਉਹ ਬੰਦਿਆਂ ਤੋਂ ਕੰਟਰੋਲ ਨਹੀਂ ਹੋਈ ਗੱਡੀਆਂ, ਉਹ ਆ ਕੇ ਜਦੋਂ ਹੀ ਟਰੱਕ ਵਿਚਾਲੇ, ਜਦੋਂ ਦੋਨੇ ਤਿੰਨੇ ਲਾਈਨਾਂ ਇਹਨੇ ਬੰਦੇ ਨੇ ਕਵਰ ਕਰ ਲਈਆਂ ਤੇ ਟਰੱਕ ਵਿੱਚੋਂ ਮੋੜਨ ਲੱਗਿਆ ਬੜੇ ਔਖੇ ਢੰਗ ਨਾਲ, ਉਹ ਗੱਡੀਆਂ ਵਿੱਚ ਲਿਆ ਕੇ ਉਹਨਾਂ ਨੇ ਠੋਕਤੀਆਂ।
ਬਿਲਕੁਲ।
ਉਹ ਗੱਡੀਆਂ ਟਰੱਕ ਟ੍ਰੇਲਰ ਦੇ ਥੱਲੇ ਵੜ ਗਈਆਂ। ਹਾਂਜੀ।
ਹਾਂਜੀ।
ਹੁਣ ਅਸਲ 'ਚ ਕੀ ਹੈ, ਇਹ ਮੁੰਡੇ ਦੀ ਮਨਸਾ ਨਹੀਂ ਸੀ, ਮੇਰੇ ਹਿਸਾਬ ਨਾਲ ਕੋਈ ਇਹਦੀ ਮਨਸਾ ਨਹੀਂ ਸੀ ਕਿ ਮੈਂ ਕਿਸੇ ਨੂੰ ਕੋਈ ਮਾਰਨਾ ਜਾਂ ਕੋਈ ਮੇਰੇ ਵਿੱਚ ਆ ਕੇ ਵੱਜੂਗਾ ਤੇ ਮਰੂਗਾ, ਕਿਉਂਕਿ ਇਹ ਤਾਂ ਆਪਦਾ ਟਾਈਮ ਬਚਾਉਣ ਵਾਸਤੇ ਜਾਂ ਆਪਦੀ ਕੋਈ ਪ੍ਰੋਬਲਮ ਵਾਸਤੇ ਵੀ ਕੋਈ ਯੂ ਟਰਨ ਮਾਰ ਰਿਹਾ ਤੇ ਉਹ ਪਿੱਛੋਂ ਲਿਆ ਕੇ ਗੱਡੀਆਂ ਠੋਕ ਰਹੇ ਨੇ। ਤੇ ਮੈਂ ਤਾਂ ਇਸ ਗੱਲ ਤੋਂ ਹੈਰਾਨ ਹਾਂ ਵੀ ਇੱਥੇ ਅਮਰੀਕਾ ਕੈਨੇਡਾ ਵਿੱਚ 100 ਦੀ ਸਪੀਡ ਹੈ, ਘੱਟ ਵੱਧ ਤੋਂ ਵੱਧ 100 ਦੀ ਸਪੀਡ ਹੈ ਜੀ ਹਾਈਵੇ ਦੀ, ਤੇ ਘੱਟ ਤੋਂ ਘੱਟ 60 ਦੀ ਸਪੀਡ ਆਉਂਦੀ ਹੈ।
ਜੀ। ਹਾਂਜੀ। ਜੀ।
ਹੁਣ ਅਮਰੀਕਾ ਦੀ ਜਿਹੜੀ ਸਪੀਡ ਹੈ ਉਹ ਵੀ ਇੰਨੀ ਹੈ, ਲਿਮਟਡ ਹੈ, ਠੀਕ ਹੈ ਨਾ।
ਜੀ ਜੀ।
ਤੇ ਕੁਝ ਸਟੇਟਾਂ ਵਿੱਚ ਇਹਨਾਂ ਨੇ ਇਜਾਜ਼ਤ ਦਿੱਤੀ ਹੁੰਦੀ, ਜਿਵੇਂ ਹੁਣ ਅੰਟਾਰੀਓ 'ਚ ਪਿੱਛੇ ਜਿਹੇ ਕਰਤੀ ਵੀ ਲੋਕੀ ਹਟਦੇ ਨਹੀਂ, ਪਰ ਇਹਨਾਂ ਨੇ 105 110 ਤੱਕ ਇਹਨਾਂ ਨੇ ਕਰਤੀ, ਚਲੋ ਠੀਕ ਹੈ, ਤੁਸੀਂ ਇੰਨੀ ਦੀ ਗੱਡੀ ਭਜਾ ਸਕਦੇ ਹੋ, ਪਰ ਲੋਕ ਹਟਦੇ ਨਹੀਂ ਫਿਰ ਵੀ।
ਜੀ ਜੀ। ਜੀ।
ਹੁਣ ਉਹ ਜਿਹੜੀਆਂ ਗੱਡੀਆਂ ਜਦੋਂ ਇੱਥੇ ਬ੍ਰਦਰ ਮੈਂ ਇੱਕ ਹੋਰ ਦੱਸਣਾ ਚਾਹੁੰਦਾ, ਜਦੋਂ ਬਰਫ਼ ਪੈਂਦੀ ਹੁੰਦੀ ਨਾ ਤੇ ਇੱਥੇ ਗੱਡੀਆਂ ਵੱਜਦੀਆਂ ਜਦੋਂ ਇੱਕ ਦੂਜੇ ਜਾਂ ਟਰੱਕਾਂ ਦੇ ਵਿੱਚ ਵੱਜਦੀਆਂ ਜਾਂ ਟਰੱਕ ਵੱਜਦੇ, ਤੇ ਉਦੋਂ ਫਿਰ ਇੱਕ ਨਹੀਂ 100 100 ਕਈ ਕਈ ਸੌ ਸੈਂਕੜੇ ਗੱਡੀਆਂ ਵੱਜਦੀਆਂ ਫਿਰ ਉਹ ਬੇਕਾਬੂ ਹੋ ਜਾਂਦੀਆਂ ਹਨਾ।
ਹਾਂਜੀ। ਬਿਲਕੁਲ, ਕਈ ਤਸਵੀਰਾਂ ਦੇਖੀਆਂ ਆਪਾਂ। ਹਾਂ, ਬਿਲਕੁਲ ਬਿਲਕੁਲ। ਹਾਂ।
ਹਾਂਜੀ। ਹੁਣ ਇਹ ਦੋ ਗੱਡੀਆਂ ਵੱਜੀਆਂ, ਹੁਣ ਰੱਬ ਜਾਣੇ ਵੀ ਉਹ ਦੋ ਬੰਦਿਆਂ ਨੇ ਕੋਈ ਨਸ਼ਾ ਪੱਤਾ ਕੀਤਾ ਸੀ ਜਾਂ ਕੋਈ ਸ਼ਰਾਬ ਪੀਤੀ ਸੀ, ਇਹ ਪਤਾ ਨਹੀਂ ਇਸ ਚੀਜ਼ ਦਾ ਹੁਣ ਆਪਾਂ ਨੂੰ ਪੂਰਾ ਕਲੀਅਰ ਨਹੀਂ ਗਾ। ਤੇ ਉਹ ਦੋ ਬੰਦੇ ਕਿਉਂ ਵੱਜੇ?
ਜੀ।
ਜੇ ਇੰਨੀਆਂ ਗੱਡੀਆਂ ਤੇਜ਼ ਉਹ ਹਾਈਵੇ ਤੇ ਆ ਰਹੀਆਂ ਨੇ ਤੇ ਘੱਟੋ ਘੱਟ ਫਿਰ ਪਿੱਛੇ ਗੱਡੀਆਂ 40 ਦੀਆਂ ਤਾਂ ਹੋਰ ਵੱਜਣੀਆਂ ਚਾਹੀਦੀਆਂ ਸੀਗੀਆਂ।
ਬਿਲਕੁਲ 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 ਸਹੀ ਗੱਲ ਹੈ ਤੁਹਾਡੀ।
ਇੱਕ ਸੋਚਣ ਵਾਲੀ ਗੱਲ ਆ ਨਾ ਵੀ ਜਦੋਂ ਐਕਸੀਡੈਂਟ ਇੱਕਦਮ ਹੋ ਗਿਆ, ਵੀ ਇੱਕਦਮ ਤੁਹਾਡੇ ਅੱਗੇ ਟ੍ਰੇਲਰ ਆ ਗਿਆ, ਤੁਹਾਡੇ ਅੱਗੇ ਟਰੱਕ ਆ, ਟਰੱਕ ਤਾਂ ਚਲੋ ਸਾਈਡ ਤੇ ਸੀਗਾ, ਟ੍ਰੇਲਰ ਵਿਚਾਲੇ ਖੜਾ ਸੀਗਾ, ਤੇ ਫਿਰ ਮੈਨੂੰ ਇਹ ਲੱਗਦਾ ਵੀ ਜੇ ਦੋ ਗੱਡੀਆਂ ਵੱਜ ਸਕਦੀਆਂ ਤੇ ਮਗਰ ਉਹਨਾਂ ਦੇ ਮਗਰ ਇਹਦਾ ਉਹ ਕਿਉਂ ਨਹੀਂ ਵੱਜੀਆਂ ਦੂਜੀਆਂ ਗੱਡੀਆਂ, ਕਿਵੇਂ ਕੰਟਰੋਲ ਕਰਕੇ?
ਹਾਂਜੀ। ਜੀ। ਬਿਲਕੁਲ।
ਇਹਦਾ ਮਤਲਬ ਇਹ ਹੈ ਕਿ ਇਹ ਦੋ ਗੱਡੀਆਂ ਬੇਕਾਬੂ ਪਹਿਲਾਂ ਤੋਂ ਹੀ ਸੀਗੀਆਂ, ਜਿਨ੍ਹਾਂ ਨੇ ਵੇਖਿਆ ਨਹੀਂ, ਸੋਚਿਆ ਨਹੀਂ ਤੇ ਲਿਆ ਕੇ ਠੋਕਤੀਆਂ।
ਬਿਲਕੁਲ।
ਹਾਲਾਂਕਿ 500 ਮੀਟਰ ਤੋਂ ਬੰਦੇ ਨੂੰ ਘੱਟੋ ਘੱਟ ਤਾਂ ਗੱਡੀ ਵੇਖਦੀ, ਚਲੋ ਜੇ ਐਨਕਾਂ ਵੀ ਲੱਗੀਆਂ ਹੋਣ ਤਾਂ 250-300 ਮੀਟਰ ਤੱਕ ਵੀ ਗੱਡੀ ਵੇਖ ਜਾਂਦੀ। ਜੇ ਆਪਾਂ ਗੱਡੀ ਨੂੰ ਕੰਟਰੋਲ ਕਰਦੇ ਕਰਦੇ ਵੀ ਵੱਧ ਤੋਂ ਵੱਧ ਟਾਇਰ ਫਟਣੇ ਸੀ ਉਹਨਾਂ ਦੇ, ਕੁਝ ਵੀ ਹੋਣਾ ਸੀਗਾ, ਹੋਰ ਕੁਝ ਹੋ ਸਕਦਾ ਸੀ, ਪਰ ਇੰਨਾ ਨੁਕਸਾਨ ਨਹੀਂ ਹੋਣਾ ਸੀ, ਜਾਨ ਨਹੀਂ ਜਾਣੀ ਸੀ। ਬਾਕੀ ਉਹ ਤਿੰਨਾਂ ਵੀਰਾਂ ਦੀ, ਉਹਨਾਂ ਦੀ ਇੱਕ ਲੜਕੀ ਹੈ ਸ਼ਾਇਦ ਵਿੱਚ ਹੁੰਦੇ, ਉਹਨਾਂ ਦੀ ਜਾਨ ਗਈ ਹੈ। ਉਹ ਬੜੇ ਅਫਸੋਸ ਹੈ ਆਪਾਂ ਨੂੰ ਸਾਰਿਆਂ ਨੂੰ ਹੀ, ਸਾਰੇ ਪੰਜਾਬੀ ਵੀ, ਸਾਰੇ ਹਿੰਦੁਸਤਾਨੀ ਜਿੰਨੇ ਵੀ ਆਪਣੇ ਸੁਣਦੇ ਲੋਕ ਹਨਾ ਜਿਹੜੇ ਜੁੜੇ ਹੋਏ ਨੇ ਅਸੀਂ ਸਾਰੇ ਪੰਜਾਬ ਦੇ ਨਾਲ।
ਬਿਲਕੁਲ ਭਾਜੀ। ਹਾਂਜੀ। ਬਿਲਕੁਲ। ਬਿਲਕੁਲ।
ਤੇ ਬਾਕੀ ਉਹ ਵੀਰ ਦੀ ਜਿਹੜੀ ਇੱਕ ਫੋਟੋ ਵਾਇਰਲ ਕਰ ਰਹੇ, ਕਿਉਂਕਿ ਇੱਥੇ ਅਮਰੀਕਾ ਕੈਨੇਡਾ ਦਾ ਕਾਨੂੰਨ ਹੀ ਆ ਕਿ ਜਦੋਂ ਵੀ ਕਿਸੇ ਨੂੰ ਜੇਲ੍ਹ 'ਚ ਜਾਂ ਪੁਲਿਸ ਪੇਸ਼ ਕਰਦੀ ਹੈ ਤਾਂ ਉਹਦੀ ਪੱਗ ਲਵਾ ਦਿੰਦੀ ਹੈ, ਇੱਥੋਂ ਦਾ ਕੋਈ ਕਾਨੂੰਨ ਹੈ ਕੋਈ, ਤੇ ਉਹ ਪੱਗ ਨੂੰ ਨਹੀਂ ਬੰਨ੍ਹਣ ਦਿੰਦੇ।
ਅੱਛਾ ਜੀ।
ਹਾਂਜੀ।
ਜੀ।
ਤੇ ਉਹ ਇੰਡੀਆ 'ਚ ਵੀ ਇਹ ਕੁਛ ਹੁੰਦਾ ਕਿ ਉਹ ਥਾਣੇ ਵਿੱਚ ਜਦੋਂ ਹਵਾਲਾਤ 'ਚ ਬੰਦ ਕਰਦੇ ਆ, ਉੱਥੇ ਪੱਗ ਨਹੀਂ ਬੰਨ੍ਹਣ ਦਿੰਦੇ ਉਹਨੂੰ, ਉਹ ਸਾਰਾ ਕੁਛ ਲਵਾ ਲੈਂਦੇ ਆ ਨਾ, ਜੁੱਤੀ ਵਗੈਰਾ ਵੀ।
ਹਾਂਜੀ। ਹੂੰ।
ਤੇ ਪਰ ਹੁਣ ਅੱਗੇ ਤਾਂ ਹੁਣ ਵਕੀਲਾਂ ਨੇ ਦੱਸਣਾ ਜੀ ਉਹ ਬੰਦਾ ਕਸੂਰਵਾਰ ਆ ਕਿ ਨਹੀਂ ਕਸੂਰਵਾਰ।
ਭਾਜੀ ਕਿੰਨਾ ਕੁ ਟਾਈਮ ਕੇਸ ਚੱਲਦਾ ਜਦੋਂ ਲੋਕੀ, ਹਾਂਜੀ
ਜਿਹੜਾ ਸਾਡੇ ਲੋਕਾਂ ਨੇ, ਹਾਂਜੀ, ਇਹ ਭਾਜੀ ਕੇਸ ਦਾ ਹੁਣ ਡਿਪੈਂਡ ਆ ਜੀ, ਉਹ ਡਿਪੈਂਡ ਆ ਜੀ ਕੇਸ ਤੇ ਦੇਖੋ।
ਸਾਡੇ ਲੋਕਾਂ ਨਹੀਂ, ਮਾਫ ਕਰਨਾ, ਤੁਸੀਂ ਗੱਲ ਕਹਿਣ ਲੱਗੇ ਸਾਡੇ ਲੋਕਾਂ ਨੇ, ਉਹ ਗੱਲ ਪੂਰੀ ਕਰ ਲਓ।
ਹਾਂਜੀ, ਉਹ ਇਹ ਸਾਡੇ ਲੋਕਾਂ ਨੇ ਨਾ ਕੁਛ ਬਾਤ ਦਾ ਬਤੰਗੜ ਬਣਾ ਰੱਖਿਆ ਵੀ 45 ਸਾਲ ਦੀ ਸਜ਼ਾ ਹੋ ਗਈ। ਪਹਿਲਾਂ ਪਹਿਲਾਂ ਸਾਰੇ ਹੀ ਗੁੰਮਰਾਹ ਹੋ ਗਏ ਸੀ, ਪਰ ਹੁਣ ਕਲੀਅਰ ਹੁੰਦਾ ਜਾਂਦਾ, ਹਾਲੇ ਕੋਈ ਸਜ਼ਾ ਨਹੀਂ ਹੋਈ, ਹਾਲੇ ਤਾਂ ਟਰਾਇਲ ਚੱਲਣਾ। ਹੋ ਸਕਦਾ ਵੀ ਜੱਜ ਸਾਹਿਬ ਜੇ ਕੋਈ ਚੰਗੇ ਆ ਜਾਣ ਤਾਂ ਉਹ ਇਹਨੂੰ ਛੱਡ ਵੀ ਸਕਦੇ ਆ, ਕਿਉਂਕਿ ਇਹਨੇ ਪ੍ਰੀ ਪਲਾਨ।
ਅੱਛਾ, ਬਰੀ ਵੀ ਹੋ ਸਕਦਾ ਮੁੰਡਾ ਨਾ ਗਲਤੀ।
ਹਾਂਜੀ, ਬਰੀ ਵੀ ਹੋ ਸਕਦਾ, ਹਾਂਜੀ ਬਰੀ ਵੀ ਹੋ ਸਕਦਾ, ਕਿਉਂਕਿ ਇਹਦੀ ਗਲਤੀ ਜਿਹੜੀ ਯੂ ਟਰਨ ਦੀ ਉਹ ਹੈ ਵੀ ਉਹਦੀ ਸਜ਼ਾ ਇਹਨੂੰ ਮਿਲ ਸਕਦੀ ਹੈ, ਇਹ ਬੰਦੇ ਮਾਰਨ ਦੀ ਮਨਸਾ ਨਹੀਂ ਸੀ। ਹੁਣ ਦੇਖੋ ਤੁਸੀਂ ਇੱਥੇ ਅਮਰੀਕਾ ਕੈਨੇਡਾ 'ਚ ਆਪਾਂ ਕਈ ਵਾਰੀ ਵੇਖਿਆ ਵੀ ਸਕੂਲਾਂ 'ਚ ਬੰਦੇ ਦਹਿਸ਼ਤਗਰਦ ਵੜ ਜਾਂਦੇ ਨੇ, ਗੰਨਾਂ ਲੈ ਕੇ ਬੱਚਿਆਂ ਨੂੰ ਮਾਰ ਦਿੰਦੇ ਨੇ, ਕਈ ਕੁਛ ਵੇਖਿਆ ਆਪਾਂ ਸੁਣੀਆਂ ਨਿਊਜ਼ਾਂ, ਕਈ ਪ੍ਰੀ ਪਲਾਨ ਹੁੰਦਾ।
ਬਿਲਕੁਲ ਬਿਲਕੁਲ ਬਿਲਕੁਲ, ਕਾਫੀ ਨਿਊਜ਼ਾਂ ਆਉਂਦੀਆਂ।
ਹੁਣ ਕਈ ਗੋਰੇ ਕਾਲੇ ਜਿਹੜੇ ਹੋਰ ਵੀ ਆ ਲੋਕ ਹੈਗੇ ਆ, ਤੇ ਉਹਨਾਂ ਨੇ ਕਈਆਂ ਨੇ ਤਾਂ ਜਾਣ ਬੁੱਝ ਕੇ ਲੋਕਾਂ ਦੇ ਉੱਤੇ ਟਰੱਕ ਜਾਂ ਗੱਡੀਆਂ ਚੜਾ ਦਿੰਦੇ ਨੇ, ਤੇ ਉਹ ਇੱਕ ਵਾਰੀ ਕੀ ਦੋ ਦੋ ਤਿੰਨ ਤਿੰਨ ਵਾਰੀ ਉਹਨਾਂ ਦੇ ਉੱਤੇ ਚੜਾ ਕੇ ਉਹਨਾਂ ਨੂੰ ਮਾਰ ਦਿੰਦੇ ਨੇ, ਤੇ ਉਹਨਾਂ ਨੂੰ ਵੀ ਸਜ਼ਾ ਉਹ ਉਹੋ ਜਿਹੀ ਜੱਜ ਸੁਣਾਉਂਦੇ ਕਿ ਜੱਜ ਉਹ ਕਹਿੰਦਾ ਨਹੀਂ ਜੀ ਇਹ ਬੰਦਾ ਦਿਮਾਗੀ ਤੌਰ ਤੇ ਪਰੇਸ਼ਾਨ ਸੀ ਜਾਂ ਵੈਸੇ ਸੀ ਜਾਂ ਇਹਦੀ ਕੋਈ ਮਨਸਾ ਨਹੀਂ ਸੀ, ਇਹਨੂੰ ਗੁੱਸਾ ਆ ਗਿਆ ਮੌਕੇ ਤੇ।
ਜੀ ਜੀ
ਉਹ ਇਹੋ ਜਿਹਾ ਕੋਈ ਅੱਗੇ ਵਕੀਲਾਂ ਨੇ ਦਲੀਲਾਂ ਦੇਣੀਆਂ ਨੇ ਤੇ ਬੰਦੇ ਨੂੰ ਬਚ ਜਾਂਦੇ ਨੇ।
ਜੀ
ਪਰ ਇਸ ਬੱਚੇ ਦੀ ਮੈਨੂੰ ਨਹੀਂ ਲੱਗਦਾ ਵੀ ਹਰਜਿੰਦਰ ਸਿੰਘ ਦੀ ਕੋਈ ਇਹੋ ਜਿਹੀ ਮਨਸਾ ਸੀ ਕਿ ਮੈਂ ਜੀ ਟਰੱਕ ਮੋੜੂੰਗਾ ਤੇ ਪਿੱਛੋਂ ਆ ਕੇ ਗੱਡੀਆਂ ਵੱਜਣਗੀਆਂ ਤੇ ਸਾਡਾ ਵੀ ਇਹ ਬੰਦੇ ਤਿੰਨ ਮਰਨਗੇ, ਹਨਾ।
ਜੀ
ਇਹੋ ਜਿਹੀ ਕੋਈ ਇੱਛਾ ਨਹੀਂ ਸੀ ਉਹਦੀ ਕਿਸੇ ਨੂੰ ਮਾਰਨ ਦੀ, ਉਹ ਸਿਰਫ ਉਹਨੇ ਯੂ ਟਰਨ ਮਾਰਿਆ, ਉਹਦੀ ਉਹਨੂੰ ਸਜ਼ਾ ਮਿਲਣੀ ਚਾਹੀਦੀ ਮੈਨੂੰ ਲੱਗਦਾ ਜੋ।
ਜੀ ਜੀ।
ਬਾਕੀ ਤਾਂ ਜਿਹੜੇ ਇੱਥੋਂ ਦਾ ਅਮਰੀਕਾ ਦਾ ਕਾਨੂੰਨ ਆ ਉਹ ਦੱਸੂਗਾ ਵੀ ਉਹ ਕੀ ਹੋ ਸਕਦਾ ਉਹਦੇ ਬਾਰੇ ਕੀ ਨਹੀਂ। ਤੇ ਕੁਛ ਦੂਰ ਪਤਾ ਲੱਗਿਆ ਕਿ ਉਹ ਜਿਹੜਾ ਨਾਲ ਦਾ ਮੁੰਡਾ ਸੀ ਉਹਨੂੰ ਘਰੇ ਲੈ ਗਿਆ ਤੇ ਉੱਥੇ ਹੋਟਲ 'ਚ ਪੁਲਿਸ ਨੇ ਹੋਟਲ ਲੈ ਕੇ ਦੇ ਦਿੱਤਾ ਸੀ ਵੀ ਇੱਥੇ ਰਹਿ, ਤੈਨੂੰ ਅਸੀਂ ਸਵੇਰੇ ਮਿਲਾਂਗੇ।
ਅੱਛਾ ਜੀ।
ਤੇ ਉੱਥੋਂ ਉਹ ਮੁੰਡਾ ਡਰਦਾ ਨਿਕਲਿਆ ਆ, ਕੈਲੀਫੋਰਨੀਆ ਆ ਗਿਆ, ਤੇ ਉਹ ਫਿਰ ਤਾਂ ਕਰਕੇ ਉਹਦੇ ਤੇ ਸ਼ਿਕੰਜਾ ਜ਼ਿਆਦਾ ਕੱਸਿਆ ਗਿਆ ਵੀ ਇਹ ਭੱਜਿਆ ਕਿਉਂ, ਕੀ ਕਾਰਨ ਹੈ, ਹਨਾ।
ਹਾਂ,
ਹਾਲੇ ਤੋਂ ਡਰ ਗਿਆ, ਆਪਾਂ ਨੂੰ ਪਤਾ ਕਿ ਬੰਦਾ ਜਦੋਂ ਜ਼ੁਬਾਨ ਨਹੀਂ ਆਉਂਦੀ, ਆਪਣੀ ਬੋਲੀ ਨਹੀਂ ਆਉਂਦੀ ਸੀ, ਤੇ ਬੰਦਾ ਡਰਦਾ ਹੀ ਹੈ ਵੀ ਪਤਾ ਨਹੀਂ ਕੀ ਹੋ ਜਾਣਾ, ਪਰ ਉਹ ਬੱਚੇ ਨੂੰ ਪਤਾ ਨਹੀਂ ਸੀਗਾ।
ਬਿਲਕੁਲ।
ਤੇ ਚਲੋ ਉਹਦੇ ਤੇ ਪਰ ਐਡਾ ਕੋਈ ਮੈਨੂੰ ਨਹੀਂ ਲੱਗਦਾ ਕਿ ਨਾਲ ਦੇ ਤੇ ਕੋਈ ਐਕਸ਼ਨ ਇਹੋ ਜਿਹਾ ਆਊਗਾ।
ਅੱਛਾ ਜੀ।
ਬਹੁਤੇ ਲੋਕ ਭਾਜੀ ਇਹ ਵੀ ਕਹਿ ਰਹੇ ਨੇ, ਇਹ ਵੀ ਕਹਿ ਰਹੇ ਬਹੁਤੇ ਲੋਕ ਜੀ ਨਾਲ ਦਾ ਬੰਦਾ ਉਤਰ ਜਾਂਦਾ ਜੀ, ਥੱਲੇ ਉਤਰ ਕੇ ਉਹ ਗੱਡੀਆਂ ਰੋਕ ਲੈਂਦਾ। ਜੇ ਵੇਖੋ ਜੇ ਗੱਡੀਆਂ ਬੇਕਾਬੂ ਸੀ ਤੇ ਫਿਰ ਜਿਹੜਾ ਉਤਰਿਆ ਸੀ ਉਹਦੇ ਵਿੱਚ ਉਹਨਾਂ ਨੇ ਚੜਾ ਮਾਰਨੀਆਂ ਸੀ ਲਿਆ ਕੇ। ਇੱਕ ਸੋਚਣ ਵਾਲੀ ਗੱਲ ਆ ਨਾ ਵੀ ਦੂਜਾ ਜੀ ਜਿਹੜਾ ਨਾਲ, ਹਾਂ ਹਾਂ ਹਾਂ, ਉਹ ਮੈਂ ਉਹੀ ਗੱਲ ਕਰਦਾ ਵੀ ਇਕੱਲਾ ਹਰਜਿੰਦਰ ਸਿੰਘ ਦਾ ਕਸੂਰ ਨਾ ਕੱਢੋ।
ਬਿਲਕੁਲ, ਬੇਕਾਬੂ ਸੀਗੀਆਂ ਤਾਂ ਇਹਨਾਂ ਤਾਂ ਪਿੱਛੇ ਗੱਡੀਆਂ ਹੋਰ ਵੱਜਦੀਆਂ ਆ ਕੇ।
ਹਰਜਿੰਦਰ ਸਿੰਘ ਦਾ ਸਿਰਫ ਯੂ ਟਰਨ ਦਾ ਹੀ ਜਿਹੜੀ ਹੈਗੀ ਹੈ ਪ੍ਰੋਬਲਮ, ਹੋਰ ਕੋਈ ਨਹੀਂ। ਬਾਕੀ ਦੇਖੋ ਉਹ ਕਹਿ ਰਹੇ ਨੇ ਜੀ ਉਹਨੂੰ 12 ਸਵਾਲ ਪੁੱਛੇ ਸੀ, ਦੋ ਹੀ ਜਵਾਬ ਦੇ ਸਕਿਆ। ਭਾਜੀ ਜਦੋਂ ਬੰਦੇ ਕੋਲ ਐਡਾ ਵੱਡਾ ਕੋਈ ਹੋ ਜਾਵੇ ਨਾ ਹੈਪਨ ਕਿਸੇ ਨਾਲ, ਤੇ ਉਹ ਬੰਦਾ ਦਿਮਾਗੀ ਤੌਰ ਤੇ ਵੈਸੇ ਹੀ ਹੀਰੋ ਹੀ ਹੋ ਜਾਂਦਾ, ਬੰਦਾ ਅਪਸੈਟ ਹੋ ਜਾਂਦਾ, ਬੰਦੇ ਨੂੰ ਵੀ ਸਮਝਦਾ ਨਹੀਂ ਕਿ ਹੋਇਆ ਕੀ।
ਬਿਲਕੁਲ। ਭਾਜੀ ਇੱਕ ਨਿਊਜ਼ ਬਹੁਤ ਚੱਲ ਰਹੀ ਜਿਹਦੇ ਵਿੱਚ ਪੁੱਛ ਰਹੇ ਆ, ਨਿਊਜ਼ ਚੱਲ ਰਹੀ ਹੈ ਕਿ ਜੇ ਤੈਨੂੰ ਅਸੀਂ ਛੱਡ ਦਈਏ, ਬਹੁਤ ਨਿਊਜ਼ ਚੱਲ ਰਹੀ ਆ, ਉਹਦਾ ਸੱਚ ਕੀ ਆ?
ਹੁਣ ਅੰਦਰੋਂ ਵਿਚਾਰੇ ਦਿਮਾਗ 'ਚ।
ਉਹ ਤੁਸੀਂ ਕੀ ਜਾਪਦੇ ਹੋ ਜੋ ਤੁਸੀਂ ਤਾਂ ਇੱਥੇ ਰਹਿੰਦੇ ਹੋ?
ਹਾਂਜੀ, ਹਾਂਜੀ ਭਾਜੀ, ਉਹ ਕੋਰਟ ਦੀ ਹੋ ਸਕਦੀ ਅੰਦਰੋਂ ਕਿਸੇ ਨੇ ਬਣਾ ਕੇ ਭੇਜੀ ਹੋਵੇ, ਕਿਉਂਕਿ ਅੱਜ ਕੱਲ੍ਹ ਹਰ ਇੱਕ ਕੋਲੇ ਛੋਟੇ ਛੋਟੇ ਕੈਮਰੇ ਵੀ ਆ, ਸਭ ਕੁਛ ਹੈ ਨਾ। ਉਹ ਅੰਦਰ ਦੀ ਹੈ, ਮੁੰਡੇ ਦੀ ਓਰੀਜਨਲ ਵੀਡੀਓ ਹੈ, ਉਹਦੇ 'ਚ ਕੋਈ ਝੂਠ ਨਹੀਂ, ਕੋਈ ਗਲਤ ਨਹੀਂ ਬਣੀ, ਉਹ ਵੀਡੀਓ ਬਿਲਕੁਲ ਓਰੀਜਨਲ ਹੈ, ਉਹ ਮੈਂ ਵੀ ਵੇਖੀ ਆ ਉਹ।
ਬਿਲਕੁਲ ਭਾਜੀ।
ਤੇ ਉਹ ਉਹਨੂੰ ਅੰਦਰ ਜੱਜ ਉਹਨੂੰ ਪੁੱਛ ਰਹੀ ਹੈ ਕਿ ਤੂੰ ਤੇ ਜੇ ਤੈਨੂੰ ਛੱਡ ਦਈਏ, ਉਹਦਾ ਮਤਲਬ ਇਹ ਹੈ ਵੀ ਜੇ ਤੈਨੂੰ ਛੱਡ ਦਈਏ ਕੱਲ੍ਹ ਨੂੰ ਤੂੰ ਆਵੇਂ ਨਾ ਫਿਰ। ਮੈਨੂੰ ਲੱਗਦਾ ਵੀ ਹੋ ਸਕਦਾ ਉਹਨੂੰ ਬੇਲ ਤੇ ਛੱਡ ਦੇਣ ਇੱਕ ਵਾਰੀ, ਕਿਉਂਕਿ ਇੱਥੋਂ ਦੀਆਂ ਕੋਰਟ ਕਚਹਿਰੀਆਂ ਐਵੇਂ ਨਹੀਂ ਕਰਦੀਆਂ ਵੀ ਤੁਸੀਂ ਬੰਦੇ ਨੂੰ ਇੰਨਾ ਕੁ ਵੀ ਅੰਦਰ ਜਕੜ ਕੇ ਰੱਖੋ, ਤੁਸੀਂ ਬੰਦੇ ਨੂੰ ਬੰਨ੍ਹ ਕੇ ਰੱਖੋ। ਨਹੀਂ, ਉਹ ਉਹਨੂੰ ਇਹ ਗੱਲ ਕਹਿ ਰਹੇ ਕਿ ਤੁਸੀਂ ਜੇ ਤੁਹਾਨੂੰ ਛੱਡ ਦਿੰਦੇ ਤਾਂ ਫਿਰ ਤੇਰਾ ਵੀ ਮੈਨੂੰ ਲੱਗਦਾ ਬੌਂਡ ਤੇ ਉਹਨੂੰ ਛੱਡ ਦੇਣਗੇ ਸ਼ਾਇਦ, ਉਹਨਾਂ ਕੋਈ ਬੌਂਡ ਭਰੂਗਾ ਮੁੰਡੇ ਦਾ ਕੋਈ ਨਾ ਕੋਈ, ਜਾਂ ਸੰਸਥਾ ਅੱਗੇ ਆ ਕੇ ਜਾਂ ਕੋਈ ਗੁਰਦੁਆਰਾ ਸਾਹਿਬ ਜਾਂ ਕੋਈ ਵੀ, ਤਾਂ ਮੁੰਡੇ ਨੂੰ ਸ਼ਾਇਦ ਛੱਡ ਦੇਣਗੇ ਤੇ ਮੁੰਡੇ ਨੂੰ ਥੋੜ੍ਹਾ ਜਿਹਾ ਬਾਹਰ ਰਹਿਣ ਦਾ ਆਜ਼ਾਦੀ ਮਿਲ ਜੂਗੀ।
ਅੱਛਾ ਜੀ।
ਬਾਕੀ ਅਨਲੀਗਲ
ਮਤਲਬ ਉਹਨੂੰ ਕੋਰਟ ਦੇ ਵਿੱਚ ਜਾਂ ਪੁਲਿਸ ਸਟੇਸ਼ਨ ਜਾ ਕੇ ਹਾਜ਼ਰੀ ਜ਼ਰੂਰ ਭਰਨੀ ਪਊਗੀ ਜੇ ਉਹਨੂੰ ਇੱਕ ਮੌਕਾ ਦਿੰਦੇ ਆ, ਜੇ ਉਹਦਾ ਟ੍ਰਾਇਲ ਚੱਲਦਾ, ਜੇ ਉਹਦਾ ਟ੍ਰਾਇਲ ਚੱਲਦਾ ਆ, ਅਦਾਲਤ ਉਹਨੂੰ ਵਕਤ ਦਿੰਦੀ ਆ ਹਨਾ, ਉਹਨੂੰ ਆਪਣਾ ਤਾਂ ਉਹਨੂੰ ਕਹਿ ਰਹੇ ਆ ਕਿ ਤੁਸੀਂ ਇੱਥੇ ਆਓਗੇ, ਤੁਸੀਂ ਭੱਜ ਤਾਂ ਨਹੀਂ ਜਾਓਗੇ।
ਮੈਨੂੰ ਨਹੀਂ ਸਮਝ ਆਈ ਅਨਲੀਗਲ ਕੀ ਹੁੰਦਾ। ਹਾਂਜੀ, ਭਰਨੀ ਪੈਣੀ ਆ। ਹਾਂਜੀ ਹਾਂਜੀ
ਮਤਲਬ ਕੋਰਟ ਇਹ ਚੀਜ਼ ਸੋਚ ਰਹੀ ਆ ਕਿ ਆਪਾਂ ਇਹਨੂੰ ਇੱਕ ਵਾਰੀ ਜ਼ਮਾਨਤ ਦੇ ਦਈਏ ਜਾਂ ਇਹਨੂੰ ਆਪਾਂ ਛੱਡ ਦਈਏ ਇੱਕ ਵਾਰੀ।
ਹਾਂਜੀ ਹਾਂਜੀ, ਬਾਹਰ ਜਾ ਕੇ ਆਪਦਾ, ਹਾਂਜੀ, ਬਾਹਰ ਇੰਤਜ਼ਾਮ ਆਪਦਾ ਕਰ ਲਵੇ, ਆਪਦਾ ਕੇਸ ਲੜਨ ਦਾ ਜਾਂ ਵਕੀਲਾਂ ਦਾ ਜਾਂ ਕੋਈ ਆਪਣੀ ਜੋ ਵੀ ਗੱਲ ਰੱਖਣਾ ਚਾਹੁੰਦਾ ਕਰ ਸਕਦਾ ਬੰਦਾ।
ਜੀ।
ਤੇ
ਉਹਨਾਂ ਫੋਨ ਕੱਟ ਗਿਆ ਸੀਗਾ ਜੀ।
ਹਾਂਜੀ ਹਾਂਜੀ, ਤੇ ਭਾਜੀ ਉਹੀ ਗੱਲ ਆ ਵੀ ਆਪਣੇ ਲੋਕਾਂ ਨੇ ਉਹਦੇ ਤੋਂ ਇਹ ਕਰਤੀ ਜ਼ਿਆਦਾ ਫੋਟੋਆਂ ਪਾ ਕੇ ਤੇ ਪਤਾ ਨਹੀਂ ਲੋਕ ਕੀ ਜ਼ਿਆਦਾ ਭਾਲਦੇ ਹੋ ਜਾਂਦਾ ਕੋਈ ਕੀ ਪਤਾ ਨਹੀਂ ਕੀ ਨਹੀਂ ਕਹਿੰਦਾ।
ਜੀ।
ਤੇ ਗੋਰੇ ਵੀ ਸਾਡੇ ਹੱਕ ਚ ਆਏ, ਉਹ ਵੀ ਕਹਿੰਦੇ ਵੀ ਠੀਕ ਹੈ, ਰੂਲ ਹੈਗੇ, ਰੂਲ ਇਹ ਵੀ ਸਮਝਦੇ ਆ।
ਅੱਛਾ ਜੀ।
ਤੇ ਬਾਕੀ ਤਾਂ ਹਾਂਜੀ ਪਰਮਾਤਮਾ ਅੱਗੇ।
ਮਤਲਬ ਗੋਰਿਆਂ ਵੱਲੋਂ ਵੀ ਭਰਵਾਂ ਹੁੰਗਾਰਾ ਮਿਲ ਰਿਹਾ ਨਾ ਬੱਚੇ ਨੂੰ।
ਹਾਂਜੀ ਹਾਂਜੀ, ਬਿਲਕੁਲ ਜੀ, ਹਾਂਜੀ ਬਿਲਕੁਲ। ਇਹ ਨਹੀਂ ਇੱਥੇ ਜਿਹੜੇ ਵੀ ਬੱਸ ਡਰਾਈਵਰ ਆ, ਜਿਹੜੇ ਲੋਕ ਰੋਡ ਤੇ ਜਾਣ ਚਲਾਉਂਦੇ, ਉਹਨਾਂ ਨੂੰ ਸਭ ਪਤਾ ਵੀ ਨਹੀਂ ਕੀ ਕਰਨਾ ਚਾਹੀਦਾ। ਤੇ ਗਲਤੀਆਂ ਆਪਾਂ ਸਾਰਿਆਂ ਤੋਂ ਹੁੰਦੀਆਂ, ਫਿਰ ਕੁਛ ਦੋ ਗਲਤੀਆਂ ਨਾ ਹੋਈਆਂ, ਫਿਰ ਕੁਛ ਦੀਆਂ ਨਾ ਹੋਣ, ਫਿਰ ਸੜਕਾਂ ਤੇ ਫਿਰਦੇ ਆ ਨਾ, ਕੋਈ ਨਾ ਕੋਈ ਗਲਤ ਨਿਕਲੀ ਓਵਰ ਸਪੀਡ ਕਰ ਗਿਆ ਬੰਦਾ।
ਹਾਂ
ਹੁਣ ਮੈਂ ਇੱਥੇ ਰਹਿਣਾ ਜਾ ਕੇ ਕੈਨੇਡਾ ਤੋਂ ਬਾਹਰ ਮੈਂ ਦੇਖਿਆ ਵੀ ਇੱਥੇ ਲੋਕ ਬਿਲਕੁਲ ਆਪਣੀ ਗੱਡੀਆਂ ਮਾਰਾ ਵੀ ਕਰਦੇ ਆ।
ਜੀ।
ਬਹੁਤੇ ਲੋਕ ਤਾਂ ਇੰਡੀਕੇਟਰ ਨਹੀਂ ਲਾਉਂਦੇ ਨੇ। ਮੈਂ ਗੋਰਿਆਂ ਨੂੰ ਬਹੁਤ ਵੇਖਿਆ ਵੀ ਇੰਡੀਕੇਟਰ ਲਾ ਕੇ ਵੀ ਮੋੜਦੇ ਨੀ ਗੇ ਅੱਗੋਂ ਆਉਂਦੇ, ਗੱਡੀਆਂ ਨੂੰ ਲੰਘ ਜਾਂਦੇ। ਜਿਹੜੇ ਪੰਜਾਬੀ ਵੀ ਅੱਗੋਂ ਕਰ ਲੈਂਦੇ ਤੇ ਉਹ ਪਤਾ ਨਹੀਂ ਲੱਗਦਾ ਕਿੱਥੋਂ ਕਿਹੜਾ ਰੂਲ ਕੀ ਹੈ, ਕੀ ਨਹੀਂ ਹੈ। ਇਹ ਤਾਂ ਆਪ ਨੂੰ ਬਚਣਾ ਪੈਂਦਾ।
ਠੀਕ ਹੈ ਜੀ।
ਚਲੋ ਰੂਲ ਬਿਲਕੁਲ ਲੋਕਾਂ ਨੂੰ ਕਰਨਾ ਮਾੜੇ, ਪਰ ਲੋਕ ਇਸ ਚੀਜ਼ ਨੂੰ ਕਿਵੇਂ ਸਮਝਦੇ ਆ, ਲੋਕ ਕਿਵੇਂ ਇਸ ਚੀਜ਼ ਨੂੰ ਵਰਤਦੇ ਆ, ਉਹ ਆਪਾਂ ਹੁਣ ਲੋਕਾਂ ਤੇ ਛੱਡਦੇ ਆ ਨਾ।
ਬਿਲਕੁਲ ਭਾਜੀ।
ਪਰ ਇਹਦੇ ਤੋਂ ਸਮਝਣਾ ਸਾਰਿਆਂ ਨੂੰ ਪੈਣਾ, ਇਸ ਚੀਜ਼ ਤੋਂ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ ਤੇ ਹਰਜਿੰਦਰ ਸਿੰਘ ਨੇ ਕੋਈ ਯੂ ਟਰਨ ਦੀ ਗਲਤੀ ਕੀਤੀ।
ਮਤਲਬ ਅਫਵਾਹਾਂ ਜ਼ਿਆਦਾ ਆ, ਸੱਚਾਈ ਘੱਟ ਆ। ਸੱਚਾਈ ਇਹੀ ਆ ਕਿ ਹੋ ਸਕਦਾ ਕੋਰਟ ਉਹਨੂੰ ਛੱਡ ਦੇਵੇ, ਜ਼ਮਾਨਤ ਦੇ ਦੇਵੇ। ਲੋਕਾਂ ਨੇ ਆਪਣੇ ਤੌਰ ਤੇ ਹੂਆ ਬਣਾ ਲਿਆ ਕਿ 45 ਸਾਲ ਦੀ ਸਜ਼ਾ ਹੋ ਗਈ।
ਹਾਂਜੀ, ਨਹੀਂ ਜੀ, ਮੈਂ ਕੱਲ੍ਹ ਇੱਕ ਆਪਣਾ ਮੁੰਡਾ ਵਕੀਲ ਹੈ ਮੁੰਡਾ ਵੈਨਕੂਵਰ ਤੋਂ ਹੀ, ਤੇ ਮੈਂ ਉਹਦੀ ਇੰਟਰਵਿਊ ਸੁਣ ਰਿਹਾ ਸੀ, ਉਹ ਗੱਲਬਾਤ ਸੁਣ ਰਿਹਾ ਸੀ। ਉਹ ਮੁੰਡਾ ਕਹਿੰਦਾ ਮੈਂ ਸਰਚ ਕਰਦਾ ਰਹਿੰਦਾ ਇਹ ਚੀਜ਼ਾਂ ਨੂੰ, ਕਿਉਂਕਿ ਉਹਨੂੰ ਸ਼ੌਂਕ ਹੈ ਮੁੰਡੇ ਨੂੰ।
ਜੀ।
ਤੇ ਉਹਨੇ ਇਹੀ ਗੱਲ ਕਹੀ ਵੀ, ਕਹਿੰਦਾ ਵੀ ਜੇ ਇਹਨੂੰ ਸਜ਼ਾ ਤਿੰਨਾਂ ਦੇ ਕੇਸਾਂ 'ਚ ਵੀ ਹੁੰਦੀ ਨਾ, ਵੀ 3-3 ਸਾਲ ਦੀ ਸਜ਼ਾ ਹੋਊਗੀ ਇਹਦੇ 'ਚ।